ਡੱਲੇਵਾਲ ਦੀ ਸਿਹਤ ਕਾਫੀ ਨਾਜ਼ੁਕ ਹੁੰਦੀ ਜਾ
ਬਹੁਤ ਫਿਕਰ ਵਾਲੀ ਗੱਲ ਆ, ਬਹੁਤ ਜ਼ਿਆਦਾ ਫਿਕਰ ਵਾਲੀ ਗੱਲ ਆ। ਪਰਮਾਤਮਾ ਉਹਨਾਂ ਨੂੰ ਠੀਕ ਰੱਖੇ, ਤਾਕਤ ਬਖਸ਼ੇ ਤੇ ਅੱਗੇ ਜੋ ਵੀ ਕੁਝ ਹੋਊਗਾ ਉਹ ਅਸੀਂ ਗੱਲਬਾਤ ਜਿਹੜੀ ਆ ਉਹ ਕਰਨ ਲੱਗੇ ਸੀ।
ਹੰਡਰਡ ਪਰਸੈਂਟ ਨਹੀਂ, ਇੱਕ ਸੌ ਇੱਕ ਪਰਸੈਂਟ ਜਿੱਤੇ ਹੋਏ ਸਾਡੇ ਬੀਜੇਪੀ ਦੇ ਕੈਂਡੀਡੇਟ ਸੀ। ਦੋ ਅੱਜ ਸੀਟਾਂ ਜਿਹੜੀਆਂ ਸਾਡੀਆਂ ਇਸ ਕਰਕੇ ਸਿਰਫ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਊਂ ਹਰਾ ਨਹੀਂ ਸਕਦੇ, ਵੋਟ ਹੀ ਕੱਟ ਦਿਓ।
ਹਾਰ ਦਾ ਡਰ।
ਹਾਰ ਹਾਰ ਤਾਂ ਮੈਂ ਸਮਝਦਾ ਉਹਨਾਂ ਨੂੰ ਨਿਸ਼ਚਿਤ ਸੀ। ਹਾਰ ਦੇ ਡਰ ਤੋਂ ਤੇ ਲੋਕਤੰਤਰ ਦਾ ਘਾਣ ਕੀਤਾ ਜਿਹੜਾ ਅੱਜ, ਉਹ ਸਭ ਤੋਂ ਵੱਡੀ ਗੱਲ ਆ। ਵੱਡੀ ਮੈਂ ਸਮਝਦਾ ਜਿਹਦੀ ਜਿਹਦੀ ਅੱਜ ਘਰ 'ਚ ਜਾਣਿਓ ਕੀ ਸਥਿਤੀ ਆ, ਕੀ ਦੁੱਖ ਆ, ਕੀ ਪਰਿਵਾਰ 'ਚ ਜਿਹੜਾ ਸੇਵਾ ਕਰਨ ਵਾਲੇ ਲੋਕ ਹੁੰਦੇ ਆ ਉਹਨਾਂ ਦੇ ਉਹਨਾਂ ਦੀ ਭਾਵਨਾ ਜਾਣੋ ਅੱਜ ਕੀ ਆ। ਇੱਕ ਸਾਰਾ ਪਰਿਵਾਰ ਅੱਜ ਇਸੇ ਕਰਕੇ ਅਸੀਂ ਇਕੱਠੇ ਹੋ ਕੇ ਡੀਸੀ ਸਾਹਿਬ ਕੋਲ ਆਏ। ਪਰ ਤੁਹਾਨੂੰ ਪਤਾ ਸਰਕਾਰਾਂ ਦੇ ਮੂਹਰੇ ਸਾਰੀਆਂ ਚੀਜ਼ਾਂ ਬੇਬਸ ਹੁੰਦੀਆਂ।
ਸਰ, ਹੁਣ ਕੀ ਲੱਗਦਾ ਵੀ ਮੇਅਰ ਕਿੰਨਾ ਦਾ ਬਣੇਗਾ ਨਗਰ ਨਿਗਮ?
ਮੇਅਰ ਤਾਂ ਜੇ ਇੱਥੋਂ ਸਾਫ਼ ਨਹੀਂ ਹੋ ਗਿਆ ਵੀ ਬੀਜੇਪੀ ਦਾ ਮੇਅਰ ਬਣਨ ਜਾ ਰਿਹਾ, ਜੇ ਉਹਨਾਂ ਨੂੰ ਡਰ ਨਾ ਹੋਵੇ ਤੇ ਆਹ ਸੀਟਾਂ ਨਾਲ ਉਹ ਕਟਾ ਕਟਾਈ ਕਰਨ, ਵੋਟਰ ਲਿਸਟਾਂ ਕਰਨ, ਇਹ ਤਾਂ ਸਾਫ਼ ਹੀ ਆ ਨਾ ਵੀ ਜਿਹਦਾ ਮੇਅਰ ਬਣਨ ਜਾ ਰਿਹਾ, ਜਿਹਦੀ ਜਿੱਤ ਹੋਣ ਜਾ ਰਹੀ ਆ, ਉਹਨਾਂ ਨਾਲ ਹੀ ਮਰਿਆਂ ਦੇ ਕੌਣ ਕਰਦਾ? ਜਿਹੜੇ ਜਿਉਂਦੇ ਹੁੰਦੇ ਆ, ਜਿਹੜੇ ਜਜ਼ਬੇ ਵਾਲੇ ਹੁੰਦੇ ਆ, ਪਤਾ ਏ। ਪਰ ਹੁਣ ਵੀ ਇਹ ਉਹਨਾਂ ਨੂੰ ਨਹੀਂ ਜਿੱਤਣ ਦਿੰਦੇ। ਇਹ ਤਾਂ ਤੁਸੀਂ ਸ਼ਰੇਆਮ ਹੀ ਵੋਟ ਕੱਟ ਕੇ ਤੁਸੀਂ ਮਤਲਬ, ਪਰ ਕੋਈ ਗੱਲ ਨਹੀਂ। ਇੱਕ ਗੱਲ ਮੈਂ ਹੋਰ ਕਹਿਣਾ, ਜਦੋਂ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ ਨਾ, ਫਿਰ ਕੱਲ੍ਹ ਨੂੰ ਤੁਹਾਡੇ ਵੀ ਨਤੀਜੇ ਕੱਲ੍ਹ ਨੂੰ। ਮੈਂ ਅਪੀਲ ਕਰਦਾ ਸਾਰੇ ਵੋਟਰਾਂ ਨੂੰ, ਜੋ ਇਹੋ ਜਿਹੇ ਸਾਡੇ ਸਾਰੀ ਉਮਰ ਜਿਨ੍ਹਾਂ ਨੇ ਨੌਕਰੀ 'ਚ ਸੇਵਾ ਕੀਤੀ, ਕੋਈ ਕਹਿ ਦੇ ਇਨਸਾਨ ਆ ਕੇ ਇੱਧਰ ਸਮਾਜ ਦੀ ਸੇਵਾ, ਭਾਈਚਾਰੇ ਦੀ, ਐਸੀ ਭਾਈਚਾਰਾ ਸਾਰਾ ਸਮਾਜ ਆ ਜਿਹੜਾ ਦਿਨ ਰਾਤ ਪਰਿਵਾਰ ਮਿਹਨਤ ਕਰਦਾ ਯਾਰ, ਆਪਣੀਆਂ ਜੇਬਾਂ ਕੱਟ ਕੇ ਆਪਣੀਆਂ ਜੇਬਾਂ ਬੱਚਿਆਂ ਤੋਂ ਪੈਸੇ ਲੋਕਾਂ ਤੇ ਲਾਉਂਦੇ ਆ। ਇਹ ਐਸਾ ਭਾਈਚਾਰੇ 'ਚ ਇਹਨਾਂ ਦੀ ਇਹਨਾਂ ਦੀ ਜਾਨ ਆ। ਜਦੋਂ ਆ ਜਾਂਦਾ, ਜਦੋਂ ਤੇ ਇਹਦਾ ਮੂੰਹ ਇਹਦਾ ਦੇਖੀਦਾ ਖਿੜ ਜਾਈਦਾ, ਤੇ ਕਦੇ ਇਸ ਬੰਦੇ ਦੇ ਮੂੰਹ ਤੇ ਮਤਲਬ ਇੱਕ ਮੁਸਕਰਾਨ ਰਹਿੰਦੀ ਆ ਹਮੇਸ਼ਾ। ਪਰ ਅੱਜ ਮਾਯੂਸ ਦੇਖਿਆ ਮੈਂ ਪਹਿਲੇ ਦਿਨ, ਜਦੋਂ ਜਿਹੜੇ ਸੇਵਾ ਕਰਨ ਪਿੱਛੇ ਰੋਜ਼ ਤਤਪਰ ਰਹਿੰਦਾ, ਜਿਹੜਾ ਪਾਰਟੀ ਦੇ ਝੰਡਾ ਚੱਕ ਕੇ ਤੁਰਿਆ ਫਿਰਦਾ ਏ, ਅੱਜ ਉਹਨਾਂ ਦੇ ਮੂੰਹ ਤੇ ਪਹਿਲੀ ਵਾਰ ਮੈਂ ਨਮੋਸ਼ੀ ਦੇਖੀ ਆ। ਤੇ ਇਹ ਨਮੋਸ਼ੀ ਕੋਈ ਨਹੀਂ, ਅਸੀਂ ਆਪਣੀ ਇਹ ਸਾਰਾ ਕੁਝ ਬੁੱਕਲ ਚ ਲਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਮਾਣ ਰੱਖਣਾ ਕਿਵੇਂ ਆ, ਉਹ ਪਾਰਟੀ ਤੇ ਸਾਡੀ ਜ਼ਿੰਮੇਵਾਰੀ ਹੈ।
ਸਰ, ਇੱਕ ਆਮ ਆਦਮੀ ਪਾਰਟੀ ਪਰਿਵਾਰਵਾਦ ਦਾ ਵਿਰੋਧ ਕਰ ਰਹੀ ਸੀ, ਤੇ ਹੁਣ ਜ਼ਿਆਦਾਤਰ ਜਿਹੜੇ ਐਮ ਐਲ ਵਿਧਾਇਕ ਨੇ,
ਇਹਦੇ ਉੱਤੇ ਮੈਂ ਬੜੀ ਡਿਟੇਲਡ ਪ੍ਰੈਸ ਕਾਨਫਰੰਸ ਕਰੂੰਗਾ ਵੀ ਕਿਸ ਤਰੀਕੇ ਨਾਲ ਕਿਹੜੇ ਕਿਹੜੇ ਇਹਨਾਂ ਦੇ ਹਜੇ ਤੱਕ, ਕਿਉਂਕਿ ਇੰਨੇ ਜਾਣੇ ਲੜ ਰਹੇ ਆ, ਹਜੇ ਤਾਂ ਪਰਿਵਾਰ ਦੇ ਮੈਂਬਰ ਸਾਤੋਂ ਇਕੱਠੇ ਹੀ ਨਹੀਂ ਹੋ ਰਹੇ, ਗਿਣਤੀ ਨਹੀਂ ਹੋ ਰਹੀ। ਉਹ ਗਿਣਤੀ ਕਰਕੇ ਇੱਕ ਅੱਧੇ ਦਿਨ 'ਚ ਤੁਹਾਡੇ ਮੂਹਰੇ ਰੱਖੂੰਗਾ ਵੀ ਕੀ ਵਲੰਟੀਅਰਾਂ ਦਾ ਹਾਲ ਆ, ਕੀ ਆਮ ਆਦਮੀ ਦਾ ਹਾਲ ਆ, ਉਹ ਇਸ 'ਤੇ ਪ੍ਰੈਸ ਕਾਨਫਰੰਸ ਕਰਾਂਗੇ।
ਇੱਕ ਡੱਲੇਵਾਲ ਦੀ ਸਿਹਤ ਕਾਫੀ ਨਾਜ਼ੁਕ ਹੁੰਦੀ ਜਾ।
ਬਹੁਤ ਫਿਕਰ ਵਾਲੀ ਗੱਲ ਆ, ਬਹੁਤ ਜ਼ਿਆਦਾ ਫਿਕਰ ਵਾਲੀ ਗੱਲ ਆ। ਪਰਮਾਤਮਾ ਉਹਨਾਂ ਨੂੰ ਠੀਕ ਰੱਖੇ, ਤਾਕਤ ਬਖਸ਼ੇ ਤੇ ਅੱਗੇ ਜੋ ਵੀ ਕੁਝ ਹੋਊਗਾ ਉਹ ਅਸੀਂ ਗੱਲਬਾਤ ਜਿਹੜੀ ਆ ਉਹ ਕਰਨ ਲੱਗੇ।